ਕੀ ਕਹਿਆ ਸਰਪੰਚ ਨੂੰ?
ਮੰਮੀ, ਸਰਪੰਚ ਨੂੰ ਮੈਂ ਕੀ ਕਹਿਣਾ ਸੀ? ਜਿਹੜੀ ਨੇ ਮੇਰੇ ਨਾਲ ਕਰਤੂਤ ਕੀਤੀ ਆ, ਹੋਰ ਕੋਈ ਨਫਾ ਨੁਕਸਾਨ ਹੋ ਜਾਏ ਮੈਂ ਜਰ ਲੂੰਗਾ। ਹੁਣ ਇਹਦੇ ਕੋਲ ਮੈਂ ਕੁੱਤੇ ਖਾਣੀ ਥੋੜੀ ਕਰਾਉਣੀ ਆ। ਮੇਰੇ ਰਗਾਂ ਨੂੰ ਹੱਥ ਪਾਇਆ ਇਹਨੇ। ਇਹਨੂੰ ਚੰਗਾ ਤੇ ਆਪਣੇ ਚਾਚੇ ਤਾਏ ਦੇ ਪੁੱਤ ਭਰਾਵਾ ਸਾਰੇ, ਕਿਤੇ ਜਾਣਾ ਹੋਵੇ, ਕੋਈ ਕੰਮ ਕਰਨਾ, ਮੇਰੀ ਸਲਾਹ ਲੈਂਦੇ ਆ। ਓਏ ਇਹਦਾ ਮੈਂ ਹੋਇਆ ਮਰ ਚੱਲਿਆ, ਇਹਦੀਆਂ ਮੈਂ ਹਰ ਇਨਾ ਮੰਨਿਆ, ਜੋ ਇਹਨੇ ਕਿਹਾ ਮੈਂ ਕੀਤਾ। ਇਹਨੇ ਵਿਆਹ ਕਰਾਉਣਾ ਨਾ ਗੁਰਮੀਤ ਨਾਲ, ਤੁਹਾਡੇ ਚੋਂ ਕੋਈ ਮੰਨਦਾ ਸੀ? ਤੁਹਾਡੇ ਗਾੜੀ ਹੱਥ ਪੱਲਾ ਜੋੜਿਆ ਕਿ ਚੱਲ ਮੰਮੀ, ਜਿੱਥੇ ਮੁੰਡਾ ਖੁਸ਼ ਆ ਕਰ ਲਓ, ਕੋਈ ਗੱਲ ਨਹੀਂ, ਵਿਆਹ ਹੀ ਕਰਨਾ ਵਾ, ਇੱਥੇ ਨਹੀਂ ਤੇ ਹੋਰ ਕਿਤੇ ਸਹੀ, ਚੱਲ ਜਿੱਥੇ ਉਹਦੀ ਰਜਾਮੰਦੀ ਕਰ ਲੂ, ਠੀਕ ਆ ਨਾ? ਪਰ ਇਹ ਫਿਰ ਵੀ ਸਾਨੂੰ ਕਿ ਗੱਲ ਤੇ ਨਹੀਂ ਆਉਣ ਦਿੰਦਾ।
ਆਹੋ।
ਹੁਣ ਸਰਪੰਚ ਨੂੰ ਮੈਂ ਕਿਹਾ ਕਿ ਮੈਂ ਪਟਵਾਰੀ ਨਾਲ ਗੱਲਬਾਤ ਹੋਈ ਹੈ, ਪਟਵਾਰੀ ਨੇ ਘੜੀ ਨੂੰ ਆਉਣਾ ਵਾ ਤੇ ਤੁਸੀਂ ਵੀ ਆਓ ਤੇ ਸਾਡੀ ਵੰਡ ਵੰਡਾਈ ਕਰਾਓ। ਮੈਨੂੰ ਪਤਾ ਵੀ ਵੰਡ ਵੰਡਾਈ ਕਰਨੀ ਨੇ ਫੇਰ ਚੀਕਣਾ ਵਾ, ਚਾਰ ਬੰਦੇ ਹੋਣਗੇ, ਜੋ ਉਹਨਾਂ ਦਾ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਆ।
ਨਾ ਪੁੱਤ, ਏਦਾਂ ਨੀ ਕਰੀਦਾ ਹੁੰਦਾ ਰਘਬੀਰ, ਤੇਰਾ ਛੋਟਾ ਭਰਾ ਵਾ, ਇਹ ਉਹਦੇ ਤੂੰ ਦੋ ਚਪੇੜਾਂ ਮਾਰਦਾ ਜੇ ਉਹਨੇ ਗਲਤ ਕੰਮ ਕੀਤਾ ਸੀ ਤੇ ਜੇ ਤੇਰੇ ਹੱਥੀਂ ਪਿਆ ਤੇ ਉਦੋਂ ਦੋ ਚਾਰ ਚਪੇੜਾਂ ਮਾਰਦਾ, ਉਹਨੂੰ ਪਤਾ ਲੱਗਦਾ ਗਾਂਹ ਤੋਂ ਨਾ ਪੈਂਦਾ। ਤੇ ਇੱਥੋਂ ਤੱਕ ਕਾਹਤੋਂ ਸੋਚ ਸੋਚ ਲਈ ਤੂੰ ਹੈਂ? ਏਦਾਂ ਨਾ ਕਰ, ਜੇ ਤੁਸੀਂ ਅੱਡ ਹੋ ਗਏ, ਉਧਰ ਉਹਦੀ ਬਟਵਾਰਾ ਕਰ ਲਿਆ ਤੇ ਮੈਂ ਕਿੱਥੇ ਰਹੂੰਗੀ? ਮੇਰੇ ਵਾਸਤੇ ਤਾਂ ਤੁਸੀਂ ਦੋਵੇਂ ਇੱਕੋ ਜਿਹੇ ਜੇ।
ਉਹ ਮੰਮੀ, ਇਹ ਤੁਸੀਂ ਸੋਚ ਲਓ, ਤੁਸੀਂ ਮੇਰੇ ਵੱਲ ਰਹਿਣਾ ਕਿ ਨਿੱਕੇ ਵੱਲ ਰਹਿਣਾ ਵਾ। ਮੈਂ ਬੇਇੱਜ਼ਤੀ ਨਹੀਂ ਕਰਾ ਸਕਦਾ ਕੋਈ ਬਾਰ-ਬਾਰ। ਉਹ ਤੇ ਮੂਰਖ ਹੋਇਆ, ਮੈਂ ਥੋੜੀ ਮੂਰਖ ਹੋ ਜਾਣਾ ਵਾ। ਫਿਰ ਲੋਕਾਂ ਆਖਣਾ ਜੇ ਵੱਜ ਬੁੱਝ ਗਈ, ਵੱਡਾ ਭਰਾ ਸੀ, ਨਿੱਕੇ ਨੂੰ ਕੁੱਟ ਘੱਟਿਆ, ਵਿਆਹਿਆ ਵਰਿਆ ਸੀ।
ਹਾਏ ਹਾਏ, ਮੈਂ ਫੇਰ ਕੀ ਕਰਾਂ ਦੱਸ? ਨਾ ਮੈਂ ਹੁਣ ਤੈਨੂੰ ਕੁਛ ਕਹਿਣ ਜੋਗੀ, ਨਾ ਮੈਂ ਉਹਨੂੰ ਕਹਿਣ ਜੋਗੀ। ਤੇ ਪੁੱਤ ਮੈਂ ਤਾਂ ਆ ਗਈ ਨਾ ਅੱਧ ਵਿਚਕਾਰ, ਨਾ ਮੈਂ ਉੱਧਰ ਜੋਗੀ ਰਹੀ ਤੇ ਨਾ ਮੈਂ ਉੱਧਰ ਜੋਗੀ ਰਹੀ।
ਮੰਮੀ, ਤੁਹਾਨੂੰ ਮੇਰਾ ਵੀ ਪਤਾ ਚੰਗੀ ਤਰ੍ਹਾਂ ਕਿ ਜਿਹੜਾ ਮੈਂ ਇੱਕ ਵਾਰੀ ਫੈਸਲਾ ਕਰ ਲਾ, ਉਹ ਤੋਂ ਮੈਂ ਪਿੱਛੇ ਨਹੀਂ ਹਟਦਾ ਹੁੰਦਾ। ਵੰਡ ਤੇ ਹੁਣ ਹੋਣੀ ਹੀ ਹੋਣੀ ਆ। ਬਾਕੀ ਤੁਸੀਂ ਵੀ ਸਿਆਣੇ ਜੇ, ਜੇ ਮੇਰੇ ਨਾਲ ਰਹੋਗੇ ਤੇ ਫਾਇਦੇ 'ਚ ਰਹੋਗੇ। ਤੁਹਾਨੂੰ ਮਨੀ ਦੇ ਸੁਭਾਅ ਦਾ ਪਤਾ ਜਿੱਦਾਂ ਦਾ ਹੈਗਾ ਵਾ ਉਹ।
ਵੇ ਰਘਬੀਰ, ਜਦੋਂ ਆ ਕਮਰੇ ਪਾਏ ਸੀ ਉਦੋਂ ਇਹ ਤੇ ਨਹੀਂ ਸੋਚਿਆ ਵੀ ਇਹਦੇ ਚ ਕੰਧ ਕਰਾਂਗੇ। ਨਾਲੇ ਪੁੱਤ ਕਿੱਥੇ ਕੰਧ ਕਰ ਲੈਣੀ ਆ, ਜਲੂਸ ਕਢਾਉਣਾ ਕੰਧਾਂ ਕੱਢ ਕੇ ਵਿੱਚ ਤੁਸੀਂ। ਤੂੰ ਸਿਆਣਾ ਵਾ। ਬਾਕੀ ਵੇ ਪੁੱਤ, ਉਹ ਵੀ ਨੀਗਾ ਮਾੜਾ ਹੈਗਾ, ਮੇਰਾ ਪੁੱਤ ਵਾ। ਓਦਾਂ ਹੀ ਉਹਦਾ ਸੁਭਾਅ ਹੀ ਏਦਾਂ ਦਾ, ਜਰਾ ਕੁ ਗੁੱਸੇ 'ਚ ਆ ਜਾਂਦਾ, ਫਿਰ ਉਹਨੂੰ ਨਹੀਂ ਪਤਾ ਲੱਗਦਾ ਉੱਚੇ ਨੀਵੇਂ ਦਾ। ਤੇ ਕੋਈ ਗੱਲ ਨੀ ਪੁੱਤ, ਕਾਹਲੇ ਨਾ ਪਈਦਾ ਹੁੰਦਾ ਵਾ। ਤੂੰ ਤਾਂ ਵੱਡਾ ਵਾ, ਨਾਲੇ ਤੂੰ ਤਾਂ ਆਪੋ ਆਪਣੇ ਥਾਈਂ ਸਾਰਿਆਂ ਨੂੰ ਰੱਖਣਾ ਵਾ। ਤੇ ਮੇਰੀ ਗੱਲ ਸੁਣ, ਮੇਰੇ ਜੀਂਦਿਆਂ ਜੀ ਮੈਂ ਨੀ ਉਹ ਤੁਹਾਨੂੰ ਅੱਡ ਹੋਣ ਦੇਣਾ। ਮੈਂ ਤੇ ਇਹੋ ਚਾਹੁੰਦੀ ਵੀ ਤੁਸੀਂ ਇਕੱਠੇ ਰਹੋ, ਰਲ ਮਿਲ ਕੇ ਰਹੀਏ। ਮਾਂ ਚਾਹੁੰਦੀ ਕਦੀ ਵੀ ਬੱਚੇ ਵੱਖੋ ਵੱਖ ਹੋ ਜਾਣ? ਇਹ ਤੇ ਨਹੀਂ ਕਦੀ ਵੀ ਹੋ ਸਕਦਾ। ਮੈਂ ਨੀ ਉਹ ਵੱਖੋ ਵੱਖ ਤੁਹਾਨੂੰ ਹੋਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ।
ਉਹ ਮੰਮੀ, ਮੈਨੂੰ ਇਹ ਚੰਗੀ ਤਰ੍ਹਾਂ ਪਤਾ ਵਾ ਕਿ ਤੁਸੀਂ ਮਨੀ ਨੂੰ ਮੇਰੇ ਨਾਲੋਂ ਜ਼ਿਆਦਾ ਪਿਆਰ ਕਰਦੇ ਜੀ, ਪਰ ਉਹਨੇ ਜਿਹੜਾ ਸਾਡਾ ਨਜਾਇਜ਼ ਫਾਇਦਾ ਚੁੱਕਿਆ ਵਾ ਨਾ, ਉਹ ਨਹੀਂ ਮੈਂ ਬਰਦਾਸ਼ਤ ਕਰ ਸਕਦਾ। ਬਾਕੀ ਜਿਹੜੀ ਘਰ ਦੀ ਗੱਲ ਵਾ ਨਾ, ਮੈਂ ਇਹਨਾਂ ਨੇ ਕਿੱਥੇ ਕੰਧ ਕੱਢਣੀ ਆ, ਇਹਦਾ ਮੁੱਲ ਪਾ ਲੇ, ਉਹਨੇ ਰੱਖਣੇ ਆ ਉਹ ਰੱਖ ਲੇ, ਮੈਂ ਬਾਹਰ ਪੈਲੀਆਂ 'ਚ ਪਾ ਲੂੰਗਾ। ਤੇ ਜੇ ਉਹ ਨਹੀਂ ਪੈਸੇ ਦੇ ਸਕਦਾ ਤੇ ਪੈਸੇ ਮੇਰੇ ਕੋਲ ਲੈ ਲੇ, ਉਹ ਆਪ ਕਿਰਾਏ ਤੇ ਲੈ ਲੇ, ਨਵੇਂ ਪਾਉਣੇ ਨਵੇਂ ਪਾ ਲੇ। ਇਸ ਗੱਲ ਨਾਲ ਮੈਨੂੰ ਉਹਦੀ ਨਾਲ ਕੋਈ ਮਤਲਬ ਨਹੀਂਗਾ।
ਨਹੀਂ ਰਘਬੀਰ, ਏਦਾਂ ਨਹੀਂ ਕਰੀਦਾ ਹੁੰਦਾ, ਤੂੰ ਮਨ ਨੂੰ ਠੰਡਾ ਰੱਖ, ਤੂੰ ਤਾਂ ਸਿਆਣਾ ਵਾ, ਤੂੰ ਤਾਂ ਵੀ ਏਦਾਂ ਕਰਨ ਡਿਆ ਵਾ, ਤੂੰ ਸੋ ਇਕੱਠੇ ਕਰਕੇ ਰੱਖਣਾ ਕਿ ਤੂੰ ਹੁਣ ਅੱਡੋ ਅੱਡੀ ਹੋਣਾ ਵਾ?
ਉਹ ਨਹੀਂ ਮੰਮੀ, ਤੁਸੀਂ ਇਹੋ ਜਿਹੀ ਗੱਲ ਕਰਕੇ ਨਾ ਮੇਰਾ ਦਿਲ ਛੋਟਾ ਨਾ ਕਰੋ, ਨਾ ਮੇਰਾ ਫੈਸਲਾ ਬਦਲਣਾ ਹੀ ਆ।
ਇਹ ਕੰਮ ਨਹੀਂ ਸੋਚਣਾ।
ਜੋ ਕਰਨਾ ਮੈਂ ਕਰਕੇ ਹਟਣਾ ਵਾ। ਪਟਵਾਰੀ ਅੱਜ ਆ ਜੇ, ਸਵੇਰੇ ਆ ਜੇ, ਇਹ ਫੈਸਲਾ ਹੋਣਾ ਵਾ ਤੇ ਤੁਸੀਂ ਆਪਣੇ ਹਿਸਾਬ ਨਾਲ ਬਰਾਬਰ ਦੀ ਵੰਡ ਕਰ ਦਿਓ। ਇਹ ਆ ਕਿ ਨਾ ਉਹਨੂੰ ਘੱਟ ਦਿਓ ਤੇ ਨਾ ਮੈਨੂੰ ਵੱਧ ਦਿਓ।
ਹੈਂ, ਇਹ ਬੜਾ ਰੌਲਾ ਪਾਉਣ ਡੇ ਆ, ਅੱਡ ਡਾਈ ਦੀਆਂ ਗੱਲਾਂ ਕਰਨ ਡੇ ਆ। ਪੁੱਛਾਂ ਤੇ ਸਹੀ ਜਾ ਕੇ ਭਲਾ ਵੀ ਕੀ ਗੱਲ ਹੋਈ ਆ, ਇੰਨਾ ਕਾਹਦਾ ਰੌਲਾ ਪਾਇਆ ਵਾ?
ਨਾ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ, ਕਾਹਲੇ ਨਹੀਂ ਪਈਦਾ ਹੁੰਦਾ। ਤੂੰ ਐਵੇਂ ਮੈਂਬਰ ਸਰਪੰਚ ਜੋ ਪਟਵਾਰੀ ਸੱਦ ਕੇ ਬਹਿ ਗਿਆ ਵਾ। ਪੁੱਤ, ਏਦਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਅੱਡ ਹੋ ਜਾਈਦਾ ਹੁੰਦਾ ਵਾ। ਤੇਰਾ ਛੋਟਾ ਭਰਾ ਵਾ, ਏਦਾਂ ਨਾ ਕਰ ਤੂੰ।
ਮੰਮੀ, ਬੇਇੱਜ਼ਤੀ ਕਰਾਂ ਮੈਂ ਕੋ ਰੋਜ਼ ਮੈਂ?
ਨਹੀਂ ਕਰਦਾ ਬੇਇੱਜ਼ਤੀ, ਮੈਂ ਉਹਨੂੰ ਆਪੇ ਸਮਝਾਉਂਗੀ, ਮੈਂ ਉਹਨੂੰ ਡਾਂਟੂਗੀ ਵੀ ਤੇਰਾ ਵੱਡਾ ਭਰਾ ਵਾ, ਏਦਾਂ ਨਹੀਂ ਕਰਨਾ ਹੈਗਾ। ਬਾਕੀ ਪੁੱਤ, ਤੁਸੀਂ ਅੱਡ ਹੋਣ ਦੀ ਗੱਲ ਕਰਨ ਡਏ ਜੇ, ਕੋਈ ਗੱਲ ਨਹੀਂ, ਤੁਸੀਂ ਇਕੱਠੇ ਰਹੋ ਕੋਈ ਸਮਾਂ ਪਾ ਕੇ, ਚੱਲ ਘਰ ਉਹਨੂੰ ਵੱਖਰਾ ਬਣਾ ਦਾਂਗੇ, ਫਿਰ ਤੁਸੀਂ ਅੱਡ ਵੀ ਹੋ ਜਾਓ। ਏਦਾਂ ਤੁਸੀਂ ਲੋਕਾਂ ਨੂੰ ਤਮਾਸ਼ਾ ਵੀ ਕਰਨਾ ਵਾ ਲੜ ਕੇ ਅੱਡ ਹੋਏ ਤੇ? ਰਜਾਮੰਦੀ ਨਾਲ ਮੈਂ ਤੁਹਾਨੂੰ ਕਰੂੰਗੀ।
ਉਹ ਮੰਮੀ, ਲੋਕਾਂ ਦੇ ਮਖੌਲ ਪਣੋ ਕਰਨੇ ਚੰਗੇ ਆ ਮੇਰੇ ਵਾਸਤੇ। ਜਿਹੜਾ ਇਹ ਹੈ ਨਾ, ਕਦੀ ਗੱਲੀ ਬਾਤੀ ਸੁਣਾਉਂਦਾ ਵਾ, ਕਦੀ ਹੱਥੀਂ ਪੈਂਦਾ ਵਾ, ਮੈਂ ਇਹ ਨਹੀਂ ਕਰ ਸਕਦਾ।
ਨਹੀਂ ਪੈਂਦਾ, ਹੁਣ ਮੈਨੂੰ ਕਹੂੰਗੀ ਵੀ ਹੱਥੀਂ ਪੈਣ ਦਾ ਕੋਈ ਮਤਲਬ ਨਹੀਂਗਾ। ਤੂੰ ਮੈਨੂੰ ਉਦੋਂ ਦੱਸਦਾ ਤੇ ਜੇ ਤੇਰੇ ਕੋਲ ਨਹੀਂ ਤੇ ਮੈਂ ਦੋ ਚਪੇੜਾਂ ਮਾਰਦੀ ਉਹਨੂੰ, ਉਹਨੂੰ ਪਤਾ ਲੱਗਦਾ।
ਤੁਹਾਨੂੰ ਅੱਗੇ ਭੁਲੇਖਾ ਵਾ ਕਿ ਉਹ ਨਵਾਂ ਲੱਗਾ ਕਰਨ, ਥਾਂ ਹਰ ਥਾਂ ਤੇ ਉਹਦਾ ਉਹ ਕੰਮ ਹੁੰਦਾ ਵਾ।
ਪਰ ਮੈਂ ਅੱਡ ਨਹੀਂ ਹੋਣ ਦੇਣਾ, ਮੈਂ ਆਪਣੇ ਜੀਂਦੇ ਜੀ ਇਹ ਕੰਮ ਨਹੀਂ ਹੋਣ ਦੇਣਾ। ਵੀਰ, ਉਹ ਤੇ ਤੈਨੂੰ ਵਹਿਮ ਆ ਵੀ ਮੈਂ ਤੈਨੂੰ ਪਿਆਰ ਨਹੀਂ ਕਰਦੀ, ਜਿੰਨਾ ਮੈਂ ਉਹਨੂੰ ਪਿਆਰ ਕਰਦੀ ਉਹਨਾਂ ਮੈਂ ਤੈਨੂੰ ਵੀ ਪਿਆਰ ਕਰਦੀ ਆ। ਹੈਂ, ਬਾਕੀ ਮੈਂ ਆ ਤੇਰੇ ਫੈਸਲੇ ਤੋਂ ਬਿਲਕੁਲ ਸਹਿਮਤ ਨਹੀਂ ਗੀ ਵੀ ਤੂੰ ਅੱਡ ਹੋ।
ਮੰਮੀ, ਜੇ ਤੁਸੀਂ ਸਾਨੂੰ ਇੰਨਾ ਮੰਨਦੇ ਜੇ ਤੇ ਜੇ ਰਘਬੀਰ ਨਾਲ ਤੁਸੀਂ ਇੰਨਾ ਪਿਆਰ ਕਰਦੇ ਜੇ ਤੇ ਫਿਰ ਤੁਸੀਂ ਸਾਡੀ ਗੱਲ ਕਿਉਂ ਨਹੀਂ ਮੰਨਦੇ? ਕਰੋ ਸਾਨੂੰ ਅੱਡ। ਘਰ ਦਾ ਤੇ ਮਾਹੌਲ ਖਰਾਬ ਕੀਤਾ ਤੁਹਾਡੇ ਨਿੱਕੇ ਮੁੰਡੇ ਨੇ। ਨਾ ਉਹ ਭਰਾ ਨੂੰ ਭਰਾ ਸਮਝਦਾ, ਨਾ ਭਰਜਾਈ ਨੂੰ ਭਰਜਾਈ ਸਮਝਦਾ। ਜੇ ਗੁਰਮੀਤ ਨੂੰ ਕਈ ਕੋ ਕਹਿੰਦਾ ਵਾ, ਜੇ ਮੈਂ ਗਾੜੀ ਹੁੰਨੀ ਆ ਤੇ ਗਾੜੀ ਮੈਨੂੰ ਵੀ ਅੱਖਾਂ ਦਿਖਾਲਦਾ ਵਾ, ਕਹਿੰਦਾ ਵੀ ਪਰੇ ਹੋ ਜਾ, ਜਿੱਦਾਂ ਉਹਦੇ ਤੇ ਪਾਣੀ ਰੋੜਿਆ ਸੀ ਨਾ, ਆਹੋ ਪਾਣੀ ਇਹ ਤੇਰੇ ਤੇ ਰੋੜੂੰਗਾ। ਇਹ ਕੋਈ ਗੱਲ ਬਣਦੀ ਮੰਮੀ? ਅਸਕਰ ਮੈਂ ਵੱਡੀ ਭਰਜਾਈ ਆ। ਘਰ ਦਾ ਮਾਹੌਲ ਇੰਨਾ ਖਰਾਬ ਹੋਇਆ ਪਿਆ ਵਾ ਨਾ, ਹੁਣ ਇਕੱਠੇ ਰਹਿਣ ਦਾ ਕੋਈ ਮਤਲਬ ਨਹੀਂ ਰਹਿ ਗਿਆ। ਲੋਕਾਂ ਦੇ ਘਰਾਂ 'ਚ ਜਾ ਕੇ ਵੇਖੋ ਕਿਤੇ ਲੋਕੀ ਇੱਕ ਮਿੱਕ ਰਹਿੰਦੇ ਆ, ਤੇ ਇਹਨੇ ਕੀ ਕੀਤਾ ਸਾਡੇ ਨਾਲ? ਵਾਧੂ ਦਾ ਉਹਦੇ ਹੱਥੀਂ ਪਿਆ ਤਾਂ ਨਾਲੇ ਮੈਨੂੰ ਵੀ ਅੱਖਾਂ ਅੱਡਦਾ ਸੀ।
ਨਹੀਂ ਰਹਿਣ ਦੇ, ਨਹੀਂ ਰਹਿਣ ਦੇ, ਮੈਂ ਕਹਿਣ ਡਈ ਆ ਵੀ ਘਰ ਦਾ ਮਾਹੌਲ ਠੀਕ ਹੋ ਜੇ, ਘਰ ਰਜਾਮੰਦੀ ਹੋ ਜੇ, ਮੁੰਡੇ ਦੋਵੇਂ ਸੈੱਟ ਹੋ ਜਾਣ, ਬਹਿ ਜਾਣ ਘਰ, ਤੇ ਤੂੰ ਹੋਰ ਬਲਦੀ ਤੇ ਅੱਗ ਪਾਉਣ ਡਈ।
ਮੰਮੀ, ਰਜਾਮੰਦੀ ਏਦਾਂ ਕਿੱਦਾਂ ਹੋ ਜਾਊਗੀ? ਜੇ ਇੱਕ ਖਰਾਬ ਕਰੂਗਾ ਕੰਮ ਤੇ ਦੂਜਾ ਭਲਾ ਮਾਨਸ ਜੋ ਮਰਜ਼ੀ ਸੁਣੀ ਜਾਵੇ ਇਹਨਾਂ ਦੀਆਂ ਗੱਲਾਂ। ਏਦਾਂ ਨਹੀਂ ਹੁੰਦਾ ਮੰਮੀ, ਦੋਵੇਂ ਤੇ ਇੱਕੋ ਜਿਹੇ ਰਹਿਣੇ ਪੈਂਦੇ ਆ।
ਨਹੀਂ, ਏਦਾਂ ਕਰੋ, ਡਾਂਗਾ ਫੜਾਓ ਤੇ ਲੜਨ ਲਓ।
ਤੂੰ ਤਾਂ ਅੱਗੇ ਚਾਹੁੰਦੀ ਸੀ ਵੀ ਮਨੀ ਦਾ ਵਿਆਹ ਨਾ ਹੋਵੇ ਤੇ ਮੈਂ ਉਹ ਗੱਲ ਵੀ ਅੱਡ ਹੋ ਜਾ, ਤੇ ਉਹ ਗੱਲ ਹੋ ਗਈ ਨਾ ਤੇਰੀ, ਤੇਰੀਆਂ ਤਾਂ ਮਨ ਆਈਆਂ ਹੋ ਗਈਆਂ ਤੇ ਤੈਨੂੰ ਪੈ ਗਈ ਠੰਡ।
ਇਸੇ ਸ਼ਦਾ ਦਾ ਕਰਕੇ ਕਹਿੰਦੀ ਸੀ ਵੀ ਅੱਡ ਹੋ ਜਾਈਏ। ਜਿੱਦਾਂ ਦਾ ਇਹ ਸ਼ਦਾ ਕੁੱਟਦਾ ਵਾ, ਇਹ ਪਹਿਲਾਂ ਵੀ ਨਹੀਂ ਕੁੱਟਣੋਂ ਹਟਿਆ ਤੇ ਹੁਣ ਵੀ ਨਹੀਂ ਹਟਿਆ।
ਤਾਂ ਹੀ ਫੇਰ ਤੇਰੀ ਬੋਲੀ ਤੂੰ ਹੀ ਸਿਖਾਉਂਦੀ ਆ ਨਾ ਮੁੰਡੇ ਵੱਡੇ ਨੂੰ, ਤੇ ਤਾਂ ਹੀ ਇਹ ਤੇਰੀ ਬੋਲੀ ਉਹ ਬੋਲਦਾ ਵਾ।
ਉਹ ਮੰਮੀ, ਮੈਂ ਕਿਸੇ ਦੀ ਬੋਲੀ ਨਹੀਂ ਬੋਲਦਾ। ਜੇ ਮੈਂ ਉਹਦੀ ਬੋਲੀ ਬੋਲਦਾ ਹੁੰਦਾ ਤਾਂ ਮਨੀ ਦੇ ਵਿਆਹ ਤੋਂ ਪਹਿਲਾਂ ਅੱਡ ਹੋਏ ਹੋਣਾ ਸੀ। ਥੋੜਾ ਬਹੁਤਾ ਆਪਣੇ ਮੁੰਡੇ ਨੂੰ ਵੀ ਸਮਝਾਇਆ ਕਰੋ।
ਕੀ ਸਮਝਾਵਾਂ? ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਤੁਹਾਡੀ। ਜੋ ਤੁਹਾਡੀਆਂ ਬੁੱਢੀਆਂ ਕਹਿੰਦੀਆਂ ਉਹ ਤੁਸੀਂ ਕਰਨ ਲੱਗ ਪਏ ਜੇ। ਮੈਨੂੰ ਕੋਈ ਤੁਸੀਂ ਚੰਗੇ ਚਾਹੁੰਦੇ ਹੀ ਨਹੀਂ ਵੀ ਇਹ ਸਿਆਣੀ ਬੈਠੀ ਘਰ ਇਹਨੂੰ ਗੱਲ ਕਰੀਏ।
ਨਹੀਂ, ਮੈਨੂੰ ਇਹ ਸਮਝਾਓ ਪਹਿਲਾਂ ਗੱਲ ਕਿ ਜਦੋਂ ਮੁੰਡਾ ਵਿਆਹਿਆ ਜਾਂਦਾ ਉਦੋਂ ਘਰ ਦੀ ਉਹਦੇ ਕਸੂਰ ਉਹ ਪੜਾਉਂਦੀ ਆ। ਅਸੀਂ ਏਡੇ ਹੀ ਬੇਵਕੂਫ ਆ ਕਿ ਸਾਨੂੰ ਪਤਾ ਹੀ ਕੱਖ ਨਹੀਂਗਾ। ਮੰਮੀ, ਹੁਣ ਬਹੁਤਾ ਖਲਾਰਾ ਨਾ ਪਾਇਓ। ਪਟਵਾਰੀ ਨੇ, ਮੈਂਬਰ ਨੇ, ਸਰਪੰਚਾਂ ਨੇ ਆਉਣਾ ਵਾ ਤੇ ਚੁੱਪਚਾਪ ਜਿੱਥੇ ਉਹ ਕਹਿਣਗੇ ਸਾਈਨ ਕਰ ਦਿਓ। ਰਜਾਮੰਦੀ ਨਾਲ ਜੋ ਮੇਰਾ ਹਿੱਸਾ ਬਣਦਾ ਮੈਨੂੰ ਦੇ ਦਿਓ, ਜਿਹੜਾ ਹਿੱਸਾ ਮਨੀ ਦਾ ਬਣਦਾ ਮਨੀ ਨੂੰ ਦੇ ਦਿਓ। ਗੱਲ ਮੁੱਕਦੀ, ਝਗੜਾ ਪਰ।
ਔਰ ਰਘਬੀਰ, ਸਾਨੂੰ ਮਾਸਾ ਘੱਟ ਵੀ ਮਿਲ ਜੂਗਾ, ਉਹਦੇ 'ਚ ਵੀ ਸਬਰ ਕਰ ਲਾਂਗੇ। ਆ ਰੋਜ਼ ਰੋਜ਼ ਦੇ ਕਲੇਸ਼ ਤੋਂ ਬਚਦੇ ਜਾਵਾਂਗੇ ਨਾ, ਰੋਜ਼ ਦਾ ਕਲੇਸ਼ ਸਾਡੇ ਕੋਲ ਨਹੀਂ ਝੱਲਿਆ ਜਾਂਦਾ। ਨਾਲੇ ਮੰਮੀ, ਉਹਨੂੰ ਕਈ ਕੁਛ ਕਹਿੰਦਾ ਵਾ, ਸਾਡੇ ਕੋ ਵੇਖਿਆ ਜਾਂਦਾ। ਆਂਢ ਗੁਆਂਢ ਕੀ ਕਹਿਣਗੇ ਵੀ ਤੁਹਾਡੇ ਕੋਲ ਇੱਕ ਨੂੰਹ ਨਹੀਂ ਸਾਂਭੀ ਜਾਂਦੀ।
ਸਾਡੀ ਤੇ ਖੈਰ ਸ਼ਾਲਾ, ਜਿਹੜੇ ਹਿਸਾਬ ਨਾਲ ਗੁਰਮੀਤ ਨੂੰ ਕੁੱਟਦਾ ਵਾ ਨਾ, ਮਰ ਮਰਾ ਗਈ ਨਾ, ਅਗਲੇ ਪਹਿਲੇ ਹਲੇ ਜੇਠ ਜਠਾਣੀ ਵੇਖਦੇ ਹੁੰਦੇ ਆ ਕਿ ਇਹ ਨਾਲ ਹੀ ਇਹਨਾਂ ਦਾ ਕਸੂਰ ਵਾ। ਜੇਠ ਜਠਾਣੀ ਭਾਵੇਂ ਹੱਥ ਜੋੜ ਦੇਣ ਕਿ ਨਾ ਕਰ ਨਾ ਕਰ, ਅਗਲਿਆਂ ਦੇ ਸੱਸ ਬਾਅਦ ਚ ਚੁੱਕੇ, ਪਹਿਲਾਂ ਇਹ ਚੁੱਕੋ ਦੋਵੇਂ ਜਾਣੇ।
ਪਤਾ ਵਾ ਤੂੰ ਇਹਦਾ ਹੀ ਪੜਿਆ ਪੜਾਇਆ ਬੋਲਦਾ ਵਾ।
ਓਏ ਮੰਮੀ, ਮੈਂ ਕਿਸੇ ਦਾ ਪੜਿਆ ਪੜਾਇਆ ਨਹੀਂ ਬੋਲਣ ਦਾ, ਮੈਨੂੰ ਇੰਨੀ ਕੁ ਸਮਝ ਹੈਗੀ ਆ।
ਕਾਹਦੀ ਤੈਨੂੰ ਸਮਝ ਵਾ, ਹੈ? ਤੂੰ ਤਾਂ ਬੁੱਢੀ ਦੇ ਮਗਰ ਲੱਗਾ ਵਾ, ਤੂੰ ਤਾਂ ਐਡਾ ਝੁੱਡੂ ਆ ਜਿਹੜੀ ਕੋਈ ਗੱਲ ਕਰਨ ਵਾਲੀ ਨੀ ਗੀ।
ਤੇ ਤੁਸੀਂ ਮੰਮੀ ਜੋ ਮਰਜ਼ੀ ਸਮਝੀ ਜਾਓ। ਤੇ ਉਹੋ ਹੀ ਗੱਲ ਕਰੀ ਵੀ ਬੁੱਢੀ ਮਗਰ ਲੱਗਾ, ਬੁੱਢੀ ਮਗਰ। ਕੀ ਬੁੱਢੀ ਮਗਰ ਮੈਂ ਲੱਗਾ?
ਭਾਵੇਂ ਕਾਕਾ ਮੰਨ ਅੱਜ ਤੇ ਭਾਵੇਂ ਮੰਨ ਕੱਲ, ਅੱਜ ਨਹੀਂ ਮੈਂ ਸਾਈਨ ਕਰਦੀ, ਮੈਂ ਕੱਲ ਨਹੀਂ ਕਰਦੀ, ਮੈਂ ਨਹੀਂ ਉਹ ਕਰਨੇ ਸਾਈਨ, ਭਾਵੇਂ ਜੋ ਮਰਜ਼ੀ ਹੋ ਜੇ। ਮੈਂ ਨਹੀਂ ਜੇ ਅੱਡ ਹੋਣ ਦੇਣਾ, ਭਾਵੇਂ ਚੰਗਾ ਮਨਾ ਤੇ ਭਾਵੇਂ ਬੁਰਾ ਮਨਾ, ਜਿਹੜੀ ਗੱਲ ਵਾ। ਉਹ ਤਾਂ ਅੱਗੇ ਕਹਿੰਦਾ ਵਾ ਵੀ ਮੈਂ ਇਕੱਲਾ ਰਵਾਂ ਤੇ ਤੂੰ ਉਹੋ ਹੀ ਗੱਲ ਕਰਨ ਡਿਆ ਵਾ।
ਤੇ ਮੰਮੀ, ਚੰਗਾ ਵਾ ਨਾ, ਉਹ ਕਹਿੰਦਾ ਵਾ ਕੱਲਾ ਰਵਾਂ ਤੇ ਕੱਲਾ ਹੋ ਜੇ ਫਿਰ ਬਲਜੀਤ ਦਾ ਨਾਂ ਤੁਸੀਂ ਕਿਉਂ ਲਾਉਂਦੇ ਜੇ ਵਿੱਚ? ਉਹਦੀ ਮਨ ਦੀ ਖੁਆਇਸ਼ ਪੂਰੀ ਹੋਣ ਦੀ ਆ, ਹੋ ਲੈਣ ਦੋ। ਨਾਲੇ ਉਹ ਸਾਡੇ ਸਾਹਮਣੇ ਕੁੱਟ-ਕੁੱਟ ਖਵਾਉਂਦਾ ਨਾ ਸਾਨੂੰ, ਅੱਡ ਹੋ ਜਾਊਗਾ, ਮੁੜ ਕੇ ਕੁੱਟੇ ਮਾਰੇ ਭੁਗਤੂਗਾ ਉਹ, ਅਸੀਂ ਵੀ ਤੇ ਜਵਾਬਦਾਰ ਨਹੀਂ ਹੈਗੇ ਫਿਰ।
ਅੱਛਾ, ਤਾਂ ਫਿਰ ਹੁਣ ਤੇਰੀ ਪੱਕੀ ਰਾਇ ਵਾ ਵੀ ਮੈਂ ਅੱਡ ਹੋ ਜਾ।
ਮੇਰੀ ਪੱਕੀ ਹੈ ਮੰਮੀ।
ਜੇ ਉਹ ਨਹੀਂ ਮੇਰੇ ਆਖੇ ਲੱਗਦਾ ਤਾਂ ਤੂੰ ਮੇਰਾ ਕਿੰਨਾ ਕੁ ਲੱਗਣ ਡਿਆ? ਕਰੋ ਖਸਮਾਂ ਨੂੰ ਜਾ ਕੇ, ਜਿੱਦਾਂ ਮਰਜ਼ੀ ਕਰ ਦੇ, ਮੇਰੀ ਮੰਨਣੀ ਸੁਣਨੀ ਨਹੀਂ ਕਿਸੇ ਨੇ। ਆ ਵੇ ਕਿੱਦਾਂ ਸੁੱਤੀ ਘੋੜੇ ਵੇਚ ਕੇ। ਬਾਹਰ ਵੇਖ ਕੀ ਕੁਛ ਹੋਣ ਡਿਆ, ਕਿੰਨਾ ਖਪਾ ਡਿਆ, ਅਸੀਂ ਖੱਪ ਖੱਪ ਮਰ ਗਏ ਤੇ ਇਹ ਵੇਖ ਕਿੱਦਾਂ ਸੁੱਤੀ, ਇਹਨੂੰ ਕੋਈ ਫਿਕਰ ਨਹੀਂ ਕੀ ਬਣ ਡਿਆ ਕੀ ਨਹੀਂ, ਕਿੱਦਾਂ ਘੋੜੇ ਵੇਚ ਕੇ ਸੌਂਦੀ। ਉੱਠ ਤਾਂ, ਕੀ ਗੱਲ ਵਾ ਤੈਨੂੰ?
ਮੰਮੀ, ਕੀ ਹੋ ਗਿਆ ਵਾ?
ਤੈਨੂੰ ਕੀ ਹੋਇਆ ਵਾ?
ਮੰਮੀ, ਤੁਸੀਂ ਗੁੱਸੇ ਹੋਣੇ, ਮੈਂ ਤਾਂ ਤਾਂ ਪੁੱਛਣ ਦੀ ਵੀ ਕੀ ਹੋ ਗਿਆ।
ਜੇ ਤੂੰ ਉੱਠ ਕੇ ਵੇਖੇ ਤੈਨੂੰ ਪਤਾ ਲੱਗੇ ਨਾ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਤੈਨੂੰ ਤਾਂ ਕੋਈ ਫਿਕਰ ਨਹੀਂ, ਫਾਕਾ ਨਹੀਂ, ਤੈਨੂੰ ਸੌਣ ਹੀ ਆ ਵੀ ਮੈਂ ਸੁੱਤੀ ਰਵਾਂ।
ਨਹੀਂ ਨਹੀਂ ਮੰਮੀ, ਮੈਂ ਕਿੱਥੇ ਸੁੱਤੀ ਆ?
ਆ ਮੈਂ ਕਿੰਨੀਆਂ ਗੱਲਾਂ ਤੇਰੇ ਲਾਗੇ ਕੀਤੀਆਂ ਕਿ ਤੂੰ ਸੁੱਤੀ ਨਹੀਂ, ਤੇ ਤੈਨੂੰ ਪਤਾ ਵਾ ਵੀ ਮੈਂ ਕੀ ਕਿਹਾ ਤੇ ਕੀ ਨਹੀਂ? ਦੱਸਾਂ ਭਲਾ ਮੈਨੂੰ? ਤੈਨੂੰ ਕੀ ਹੋਇਆ ਵਾ? ਉੱਠ ਕੇ ਨਾ ਕੰਮ ਧੰਦਾ ਵੇਖ।
ਮੰਮੀ, ਕੰਮ ਧੰਦਾ ਕੋਈ ਨਹੀਂ, ਜੇ ਹੈਗਾ ਤਾਂ ਮੈਂ ਵੇਖ ਲੈਨੀ ਆ। ਆ ਵੇਖੋ, ਮੈਂ ਤਾਂ ਆਖਿਆ ਥੋੜਾ ਬਹੁਤਾ ਹੱਥ ਸੜਿਆ, ਕਿੱਦਾਂ ਪਾਣੀ ਵਗਣ ਡਿਆ ਵਿੱਚੋਂ। ਪਹਿਲਾਂ ਉਹਨਾਂ ਨੇ ਹੱਥ ਸਾੜਿਆ ਮੇਰਾ, ਤੇ ਹੁਣ ਵੀ ਦੀਦੀ ਨੇ ਤੁਹਾਨੂੰ ਦੱਸਿਆ ਹੀ ਹੋਣਾ ਵਾ, ਠੰਡਾ ਪਾਣੀ ਪਾ ਪਾ ਕੇ ਮੰਮੀ ਮੈਨੂੰ ਸਾਰੀ ਭਿਉਂ ਛੜਿਆ। ਉਹ ਵੀ ਬਰਫ਼ ਪਾਈ ਸੀ ਪਾਣੀ 'ਚ ਉਹਨਾਂ ਨੇ। ਮੰਮੀ, ਇੰਨਾ ਮੈਨੂੰ ਬੁਖਾਰ ਚੜ ਗਿਆ ਉਹਦੇ ਨਾਲ, ਹੱਥ ਦਾ ਤਾਂ ਪਹਿਲਾਂ ਹੀ ਦਰਦ ਹੋਣ ਡਈ, ਟਿਕਿਆ ਮੈਥੋਂ ਜਾਣ ਨਹੀਂ ਦਿਆ। ਹੁਣ ਮੈਨੂੰ ਦਵਾਈ ਦਿੱਤੀ ਉਹਨਾਂ ਨੇ, ਤੇ ਦਵਾਈ ਨਾਲ ਜਰਾ ਕੁ ਮੰਮੀ ਮੇਰੀ ਅੱਖ ਲੱਗ ਗਈ, ਮੈਨੂੰ ਨੀਂਦ ਆ ਗਈ, ਮੈਂ ਤਾਂ ਟਿਕੀ ਹਾਂ। ਮੈਨੂੰ ਤੇ ਦਰਦ ਹੀ ਇੰਨੀ ਹੋਣ ਡਈ, ਸਿਰ ਵੀ ਫਟੀ ਜਾਣ ਡਿਆ ਸੀ, ਮੈਨੂੰ ਤੇ ਨੀਂਦ ਹੀ ਨਹੀਂ ਆਉਣ ਡਈ।
ਜੇ ਬੰਦਾ ਠੀਕ ਹੋਵੇ ਨਾ ਫੇਰ ਹੀ ਨੀਂਦ ਆਉਂਦੀ ਹੈ, ਜੇ ਬੰਦਾ ਬਿਮਾਰ ਹੋਵੇ ਫੇਰ ਨੀਂਦ ਨਹੀਂ ਆਉਂਦੀ। ਤੂੰ ਤਾਂ ਐ ਸੁੱਤੀ ਘੋੜੇ ਵਿੱਚ ਕੇ ਤੇ ਇੰਨਾ ਨਹੀਂ ਪਤਾ ਵੀ ਬਾਹਰੋਂ ਭਾਵੇਂ ਕੋਈ ਲੁੱਟ ਪੁੱਟ ਕੇ ਲੈ ਜਾਏ, ਤੁਹਾਨੂੰ ਕੋਈ ਫਿਕਰ ਨਹੀਂ, ਫਾਕਾ ਨਹੀਂ, ਤੁਸੀਂ ਐ ਸੁੱਤੀਆਂ ਜੇ, ਕੋਈ ਨਹੀਂ ਮਤਲਬ ਹੈਗਾ ਤੁਹਾਨੂੰ ਬਾਹਰ ਨਾ ਵੀ ਵੇਖੀਏ ਜਾ ਕੇ ਕੀ ਬਾਹਰ ਬਣ ਡਿਆ ਕੀ ਨਹੀਂ।
ਮੰਮੀ, ਤੁਹਾਡੇ ਦਿਲ 'ਚ ਇਹ ਵੀ ਆ ਨਾ ਵੀ ਮੈਂ ਪਖੰਡ ਕਰਦੀ ਆ। ਮੰਮੀ, ਮੈਂ ਪਖੰਡ ਨਹੀਂ ਕਰਦੀ, ਮੈਨੂੰ ਨੀਂਦ ਸੱਚੀ ਕਿੱਥੇ ਆਉਣ ਡਈ ਸੀ। ਉਹ ਤੇ ਜਿਹੜੀ ਦਵਾਈ ਦਿੱਤੀ ਨਾ ਮਨੀ ਨੇ, ਉਹ ਦਵਾਈ ਜ਼ਿਆਦਾ ਤੇਜ਼ ਸੀ, ਉਹਦੇ ਨਾਲ ਮੇਰੀ ਅੱਖ ਲੱਗ ਗਈ ਆ। ਮੈਨੂੰ ਤੇ ਮੰਮੀ ਦਰਦ ਹੀ ਇੰਨੀ ਹੋਣ ਡਈ ਸੀ, ਮੈਨੂੰ ਨੀਂਦ ਸੱਚੀ ਨਹੀਂ ਆਉਣ ਡਈ।
ਅੱਛਾ, ਪਖੰਡ ਨਹੀਂ ਕਰਦੀ, ਹੋਰ ਤੂੰ ਕੀ ਕਰਦੀ ਆ? ਆ ਕਿੱਦਾਂ ਤੇਰੀ ਜ਼ਬਾਨ ਕੈਂਚੀ ਵਾਂਗੂ ਕਚਰ ਕਚਰ ਕਰਦੀ ਆ, ਹੈਂ? ਉੱਠ ਕੇ ਤੇ ਕੰਮ ਕਰ, ਮੂੰਹ ਮੱਥਾ ਸਵਾਰ ਤੇ ਉੱਥੇ ਜਾ ਕੇ ਤੇ ਕੰਮ ਕਰ। ਅਸੀਂ ਕੰਮ ਕਰਨ ਨੂੰ ਲਿਆਂਦਾ ਵਾ, ਤੇਰਾ ਮੂੰਹ ਵੇਖਣ ਨੂੰ ਨਹੀਂ ਲਿਆਂਦਾ ਹੈਗਾ। ਤੇ ਬਾਕੀ ਤੂੰ ਕਹਿੰਦੀ ਮਨੀ ਨੂੰ, ਤੂੰ ਆਪਣੇ ਕਰਤੱਬੀ ਛਿੱਤਰ ਖਾਨੀ ਆ, ਹੋਰ ਗੱਲ ਕੋਈ ਨੀ ਗੀ। ਕਿੱਡੇ ਚਰਿੱਤਰ ਕਰਦੀ ਆ, ਤੈਨੂੰ ਇਹ ਵੀ ਮੈਨੂੰ ਵੇਲੀਆਂ ਪਕਾ ਪਕਾ ਦੇਈ ਜਾ ਤੇ ਮੈਂ ਖਾਈ ਜਾਵਾਂ। ਮੇਰੇ ਕੋਲ ਨੀ ਪੱਕਦੀ, ਉੱਠ ਕੇ ਤੇ ਪਕਾ ਤੇ ਖਾਓ।
ਆਹ ਵੇਖ ਲੋ ਆਪਣੀ ਮਾਂ ਦੇ ਕੰਮ।
ਵੇਖਣ ਹੀ ਡਿਆ ਵਾਂ।
ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ, ਪਹਿਲਾਂ ਸਾਨੂੰ ਖਪਾ ਕੇ ਹੁਣ ਉਹਦੇ ਦੁਆਲੇ ਹੋ ਗਈ ਜਾ ਕੇ। ਉਹ ਤੇ ਅੱਗੇ ਆਪਣੇ ਬੰਦੇ ਦੇ ਹੱਥੋਂ ਸੜੀ ਆ ਤੇ ਉਹਨੂੰ ਹੋਰ ਕੀ ਸਾੜਨਾ? ਕਦੀ ਉਹਦਾ ਹੱਥ ਲੂਹ ਦਿੰਦਾ ਵਾ, ਕਦੀ ਉਹਨੂੰ ਠੰਡਾ ਪਾਣੀ ਪਾ ਦਿੰਦਾ। ਦੱਸ ਉਹ ਲੋਹੇ ਦੀ ਬਣੀ ਆ? ਉਹ ਨਹੀਂ ਕਿਸੇ ਦੀ ਧੀ। ਜੇ ਤੂੰ ਵਿਆਹ ਕਰਾਇਆ ਹੀ ਆਪਣੀ ਮਰਜ਼ੀ ਦੇ ਨਾਲ ਤੇ ਉਹਨੂੰ ਚੱਜ ਨਾਲ ਰੱਖ, ਚੱਜ ਨਾਲ ਰੱਖਣਾ ਆਉਣ ਨਹੀਂ ਡਿਆ। ਮੈਂ ਉਦੋਂ ਬਥੇਰੀਆਂ ਦਵਾਈਆਂ ਪਾਉਂਦੀ ਸੀ ਤੁਹਾਨੂੰ ਵੀ ਨਾ ਇਹਦਾ ਵਿਆਹ ਕਰੀਏ, ਨਾ ਕਰੀਏ। ਤੁਸੀਂ ਵੀ ਆਨੇ ਸੀ ਮੇਰੇ ਭਰਾ ਨੂੰ ਵੱਲ ਵੇਖ ਕੇ ਤਾਂ ਸੜਦੀ ਆ ਕਿ ਖਰੇ ਦਾ ਵਿਆਹ ਕਿਉਂ ਹੋ ਚੱਲਿਆ। ਸੜਨਾ ਸੁਣਨਾ ਮੈਂ ਕੀ ਆ, ਮੈਂ ਤਾਂ ਇਹਨਾਂ ਦਾ ਭਲਾ ਸੋਚਦੀ ਸੀ।
ਉਹ ਮੈਂ ਵੀ ਆਂਦਾ ਕਿ ਚੱਲ ਸ਼ਹਿਰ ਵਿਆਹ ਕਰਕੇ ਸੁਧਰ ਜੇਗਾ, ਮੈਨੂੰ ਥੋੜੀ ਪਤਾ ਕਿ ਇਹਨੇ ਹੋਰ ਮੱਛਰ ਜਾਣਾ ਵਾ।
ਅੱਗੇ ਕੀ ਪਤਾ ਵਿਚਾਰੀ ਦੇ ਨਾਲ ਕੀ ਹੋਇਆ ਤੇ ਕੀ ਨਹੀਂ ਹੋਇਆ, ਤੇ ਆ ਉਹਦੇ ਨਾਲ ਦੂਣਾ ਕਰਨ ਡਿਆ ਇੱਥੇ ਲਿਆ ਕੇ ਇਹਨੂੰ।
ਤੇ ਚੱਲ ਉਹ ਤੇ ਜਿਹੜਾ ਕਰਦਾ ਕਰਦਾ, ਮੰਮੀ ਸਾਡੀ ਕਿਹੜੀ ਘੱਟ ਕਰਨ ਦੀ ਹੈ। ਮੰਮੀ ਹੁਣ ਉਹਦੇ ਦੁਆਲੇ ਹੋ ਗਈ ਹੈ, ਉਹਦਾ ਵਿਚਾਰੇ ਦਾ ਕੀ ਕਸੂਰ ਵਾ? ਕਸੂਰ ਸਾਡੇ ਮੁੰਡੇ ਦਾ ਵਾ ਤੇ ਮੰਮੀ ਉਹਦੇ ਦੁਆਲੇ ਹੋਈ ਜਾਂਦੀ ਜਾ ਕੇ।
ਮੈਂ ਉਹ ਤੇ
ਮੁੰਡੇ ਨੂੰ ਨਹੀਂ ਸਮਝਾਉਣਾ ਤੇ ਗਾਲੀ ਡਰਾਵੇ ਦੇਣੇ ਆ ਕਿ ਉਹ ਉਹਦੇ ਅੱਗੇ ਚਾਹੁੰਦਾ ਵਾ, ਚਾਹੁੰਦਾ ਤੇ ਚਾਹੁੰਦਾ ਰਵੇ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ ਬਾਰ-ਬਾਰ ਹੁਣ।
ਉਹ ਚਾਹੁੰਦਾ ਵਾ ਵੀ ਮੈਂ ਅੱਡ ਰਵਾਂ ਤੇ ਮੈਂ ਜੋ ਮਰਜ਼ੀ ਆਪਣੀ ਘਰ ਦੀ ਨਾ ਕਰਾਂ। ਏਧਰ ਵੀ ਵੇਖ ਕੇ ਜਰਿਆ ਥੋੜੀ ਜਾਂਦਾ ਵਾ।
ਮੇਰੀ ਗੱਲ ਸੁਣ, ਹਜੇ ਤੇ ਉਹਦੇ ਪੇਕੇ ਜਿਹੜੇ ਉਹ ਬੈਠੇ ਚੁੱਪ ਕਰਕੇ, ਜਦੋਂ ਮੁੜ ਕੇ ਅੱਡ ਹੋ ਗਿਆ ਇਦਾਂ ਦੇ ਲੱਛਣ ਕਿਤੇ ਅਗਲਾ ਲੈ ਕੇ ਗਾਂਹ ਜਾਣਾ ਵਾ।
ਕਿੱਦਾਂ ਲੈ ਜਾਣਗੇ? ਭਰਜਾਈ ਦੇ ਤਾਂ ਅੱਗੇ ਸੜਿਆ ਮੱਥਾ ਵਾ, ਉਹਨਾਂ ਦੇ ਕਦੀ ਵੀ ਨਹੀਂ ਖਾਣੀ। ਉਹਨਾਂ ਨੇ ਤੇ ਗਲੋਂ ਫਾਹ ਲਾਇਆ ਇੱਕ ਹਿਸਾਬ ਦਾ। ਚੱਲ ਜੇ ਧੀਆਂ ਦਾ ਮਾੜੀ ਕਿਸਮਤ ਹੋ ਹੀ ਜਾਂਦੀ ਆ ਤੇ ਪੇਕੇ ਵੀ ਆਂਦੇ ਆ ਵੀ ਜਾ ਦੂਜੀ ਵਾਰੀ ਜਾ ਮਾਲਕਾ ਝੂਠ ਹੀ ਹੋ ਜੇ, ਇਹਨਾਂ ਨੂੰ ਕਿਤੇ ਰੱਖਣਾ ਨਾ ਪਏ। ਜਦ ਪੁੱਤ ਛੜੇ ਹੋ ਜਾਂਦੇ ਆ, ਪੁੱਤ ਜਦੋਂ ਬੁੜੀਆਂ ਛੱਡ ਕੇ ਚੱਲ ਜਾਂਦੀਆਂ, ਉਹਨਾਂ ਨੂੰ ਕਿੱਦਾਂ ਦੋਹਰੇ ਦੋਹਰੇ ਵਿਆਹੁੰਦੇ ਆ? ਤੇ ਜੇ ਧੀ ਦੋਹਰੇ ਵਿਆਹੁਣੀ ਪੈ ਜਾਂਦੀ ਤੇ ਇਹਨਾਂ ਨੂੰ ਮੌਤ ਪੈ ਜਾਂਦੀ। ਮਾਪੇ ਪੇਕੇ ਵੀ ਕਿਹੜੇ ਘੱਟ ਵਾ।
ਉਹ ਪਰ ਮੈਨੂੰ ਤੇ ਨਾ ਕਈ ਵਾਰੀ ਗੁਰਮੀਤ ਤੇ ਗੁੱਸਾ ਚੜਦਾ ਵਾ ਕਿ ਇਹਦੇ ਤੇਰੇ ਨਾਲ ਕੰਮ ਕਰਦਾ, ਤੈਨੂੰ ਇਹਦਾ ਭੇਤ ਹੀ ਨਹੀਂ ਆਇਆ ਕਿ ਇਹ ਕਿੱਦਾਂ ਦੀ ਬਲਾ ਵਾ ਇਹ।
ਆਹੋ, ਨਾਲੇ ਮੈਂ ਤੁਹਾਨੂੰ ਨਾ ਪਹਿਲਾਂ ਹੀ ਕਹਿੰਦੀ ਸੀ ਇਹੋ ਕੰਮ ਹੋਣਾ ਇੱਥੇ, ਪਰ ਮੰਮੀ ਪਤਾ ਕੀ ਇਲਜ਼ਾਮ ਲਾਉਂਦੀ ਆ ਵੀ ਤੁਸੀਂ ਮੇਰੇ ਮਗਰ ਲੱਗੇ ਆ ਤੇ ਗੁਰਮੀਤ ਨੇ ਆਪਣੇ ਮਗਰ ਮਣੀ ਨੂੰ ਲਾਇਆ ਵਾ। ਕੀ ਗੱਲ, ਅਸੀਂ ਬਹੁਤਾ ਮਗਰ ਲਾਉਣਾ ਜਾਣਦੀਆਂ ਜੀ? ਜੇ ਅਸੀਂ ਕੋਈ ਚੰਗੀ ਸਲਾਹ ਦੇ ਦਿੰਦੀ ਆ ਤੇ ਇਹਦਾ ਮਤਲਬ ਮਗਰ ਲਾਉਣਾ ਹੁੰਦਾ ਵਾ। ਲੋਕੀ ਕਹਿੰਦੇ ਕੰਧ ਦੀ ਸਲਾਹ ਲੈ ਲੈਣੀ ਚਾਹੀਦੀ ਆ, ਤੇ ਜੇ ਕੋਈ ਅਸੀਂ ਸਲਾਹ ਦੇ ਦਈਏ ਨਾ ਤੇ ਜਿਹੜੀਆਂ ਸੱਸਾਂ ਉਹ ਨਾਂ ਲਾ ਦਿੰਦੀਆਂ ਵਾ ਵੀ ਮੁੰਡਿਆਂ ਮੇਰਾ ਨੂੰ ਮਗਰ ਲਾਇਆ ਤੁਸੀਂ।
ਉਹ ਚੱਲ ਤੂੰ ਟੈਨਸ਼ਨ ਨਾ ਲੈ, ਆ ਜਿਹੜਾ ਹੁਣ ਜੰਜਾਲ ਪਿਆ ਵਾ ਨਾ, ਇਹਨੇ ਮੈਂ ਮੁਕਾ ਕੇ ਹੀ ਹਟਣਾ ਵਾ। ਤੂੰ ਨਾ ਕਿਸੇ ਗੱਲ ਦੀ ਵੀ ਟੈਨਸ਼ਨ ਲੈ। ਤੈਨੂੰ ਮੈਂ ਪੱਠਾ ਦੱਸਾ ਪਾਵਾਂ, ਉਹਨੇ ਕੋਈ ਕਰਨਾ ਨਹੀਂਗਾ। ਮੈਂ ਇੱਥੇ ਵਿਹਲਾ ਬੈਠਾ ਵਾਂ, ਮੈਂ ਤੇ ਆਪਣਾ ਕੰਮ ਕਰਾਂ ਜਾ ਕੇ।
ਮਨਾ ਉੱਠ, ਤੇਰਾ ਦੁੱਖ ਕਿਹਨੂੰ ਕਿਸੇ ਨੂੰ ਨਹੀਂ ਹੈਗਾ। ਮੰਮੀ ਨੇ ਮੇਰਾ ਦੁੱਖ ਪੁੱਛਣ ਦੀ ਬਜਾਏ ਕਿੱਦਾਂ ਆਣ ਕੇ ਮੇਰੇ ਨਾਲ ਗੱਲਾਂ ਕੀਤੀਆਂ। ਮੇਰਾ ਤਾਂ ਸੱਚੀ ਉਹ ਹਾਲ ਆ, ਸੱਪ ਦੇ ਮੂੰਹ 'ਚ ਨਾ ਕੋਹੜ ਕਿਰਲੀ, ਜੇ ਉਹ ਛੱਡਦਾ ਤੇ ਲਾਜ ਆਉਂਦੀ, ਜੇ ਖਾਂਦਾ ਤੇ ਕੋਹੜ ਹੁੰਦਾ। ਕੀ ਕਰਾਂ ਮੈਂ? ਮੈਂ ਤੇ ਨਾ ਮਨੋਂ ਹੀ ਦੁਖੀ ਸੀ ਅੱਗੇ, ਪਰ ਹੁਣ ਤੇ ਮੈਂ ਤਨ ਤੋਂ ਵੀ ਦੁਖੀ ਹੋ ਗਈ ਹਾਂ। ਕਦੀ ਮੇਰੇ ਕਿਤੇ ਸੱਟ, ਕਦੀ ਕਿਤੇ ਸੱਟ, ਕੀ ਕਰਾਂ ਮੈਂ? ਮੈਨੂੰ ਲੱਗਦਾ ਮੈਂ ਇਨਸਾਨਾਂ 'ਚ ਨਹੀਂ ਆਈ, ਮੈਂ ਪੱਥਰ ਦਿਲ ਇਨਸਾਨਾਂ 'ਚ ਆ ਗਈ ਹਾਂ। ਇਹ ਬਣੇ ਬਣਾਏ ਪੱਥਰ ਹੀ ਆ ਪੂਰੇ। ਉੱਠ ਮਨਾ, ਕਰ ਕੋਈ ਕੰਮ ਧੰਦਾ। ਇਹ ਛੱਲਾ ਵੀ ਨਹੀਂ ਗੁੱਤ ਤੇ ਪੈਣ ਡਿਆ। ਹਾਏ। ਚੱਲ ਮਨਾ ਉੱਠ, ਮੰਮੀ ਨੇ ਜਾ ਕੇ ਜੇ ਬਾਹਰ ਮਨੀ ਨੂੰ ਦੱਸਤਾ ਨਾ, ਉਹਨੇ ਤੇ ਇਹ ਵੀ ਨਹੀਂ ਵੇਖਣਾ ਵੀ ਇਹਨੂੰ ਬੁਖਾਰ ਚੜ੍ਹਿਆ ਸੀ, ਹੱਥੀਂ ਦਵਾਈ ਦੇ ਕੇ ਗਿਆ, ਇਹ ਵੀ ਭੁੱਲ ਜਾਣਾ ਵਾ। ਪਤਾ ਨਹੀਂ ਆਣ ਕੇ ਮਾਰਨ ਹੀ ਲੱਗ ਪਏ, ਉਹ ਤੇ ਵੇਂਹਦੇ ਨਹੀਂ ਕਿੱਥੇ ਵੱਜਦੀ ਤੇ ਕਿੱਥੇ ਨਹੀਂ ਵੱਜਦੀ। ਮੰਮੀ ਕਹਿੰਦੇ ਪਖੰਡ ਕਰਦੀ ਆ, ਇੱਥੇ ਤੇ ਮੇਰੀ ਸੱਸ ਨਹੀਂ ਜੀਣ ਦਿੰਦੀ, ਉੱਥੇ ਮੇਰੀ ਭਾਬੀ ਜਿਹੜੀ ਦਿਨ ਰਾਤ ਤਾਨੇ ਮਿਹਣੇ ਦਿੰਦੀ ਸੀ ਮੈਨੂੰ। ਕੀ ਕਰਾਂ, ਕਿਹੜੇ ਪਾਸੇ ਜਾਵਾਂ, ਬੜੀ ਜਾਨ ਦੁਖੀ ਹੋ ਗਈ। ਮੈਨੂੰ ਤੇ ਆਪਣੀ ਜ਼ਿੰਦਗੀ ਜ਼ਿੰਦਗੀ ਨਹੀਂ ਲੱਗਦੀ। ਚੱਲ ਮਨਾ, ਉੱਠ ਕੇ ਬਾਹਰ ਕੰਮ ਕਰ ਕੋਈ ਜਾ ਕੇ ਤੂੰ।
ਉੱਠ ਗਈ ਆ? ਸਰੀਰ ਠੀਕ ਹੈ ਹੁਣ?
ਨਹੀਂ ਨਹੀਂ ਦੀਦੀ।
ਹਾਏ ਹਾਏ, ਤੈਨੂੰ ਤੇ ਹਜੇ ਵੀ ਬੜਾ ਬੁਖਾਰ ਵਾ ਤੇ ਤੂੰ ਉੱਠ ਕਾਹਤੋਂ ਗਈ ਆ? ਰੈਸਟ ਕਰ ਲੈਣਾ ਸੀ ਘੜੀ।
ਨਹੀਂ ਦੀਦੀ, ਮੈਨੂੰ ਫਰਕ ਤੇ ਕੋਈ ਨਹੀਂ ਪਿਆ, ਬਸ ਤੁਹਾਨੂੰ ਪਤਾ ਹੀ ਹੋਣਾ ਵਾ, ਮੰਮੀ ਬਾਹਰੋਂ ਹੀ ਗਏ ਆ। ਬੜਾ ਮੰਮੀ ਮੈਨੂੰ ਅੰਦਰ ਬੋਲ ਕੇ ਆਏ ਆ, ਕਹਿੰਦੇ ਤੂੰ ਤੇ ਪਖੰਡ ਕਰਕੇ ਲੰਮੇ ਪਈ ਆ, ਉੱਠ ਕੋਈ ਕੰਮ ਕਰ ਉੱਠ ਕੇ।
ਮੰਮੀ ਵੀ ਹੱਦ ਹੀ ਆ, ਜਿੰਨਾ ਮਰਜ਼ੀ ਸਮਝਾ ਲਓ, ਮੰਮੀ ਦੇ ਸਿਰ ਤੇ ਜੂੰ ਨਹੀਂ ਸਰਕਦੀ ਹੈਗੀ। ਦੱਸ ਮੰਮੀ ਕਿਹੜਾ ਕੰਮ ਕਰਨ ਜੋਗੀ ਨਹੀਂ ਹੈਗੀ, ਹੱਟੀ ਕੱਟੀ ਹੈਗੀ ਆ। ਜੇ ਮੰਮੀ ਲਾਗੋਂ ਕੰਮ ਕਰਾ ਦੂਗੀ ਤੇ ਫੇਰ ਕੀ ਆ?
ਪਰ ਦੀਦੀ ਕੁਛ ਵੀ ਆ, ਕਰਦੇ ਚਾਹੇ ਨਹੀਂ ਕਰਦੇ, ਮੈਨੂੰ ਕੋਈ ਕੰਮ ਕਰਨ ਵਾਲਾ ਹੈਗਾ ਨਾ ਤੇ ਦੱਸ ਦਿਓ। ਦੋਵਾਂ ਹੱਥਾਂ ਨਾਲ ਜਿਹੜਾ ਕਰਨਾ ਉਹ ਤੁਹਾਨੂੰ ਪਤਾ ਮੇਰਾ ਹੱਥ ਨਹੀਂ ਪੈਣਾ। ਇੱਕ ਹੱਥ ਨਾਲ ਕਰਨ ਵਾਲਾ ਜਿਹੜਾ ਵੀ ਕੰਮ ਹੈਗਾ ਤੁਸੀਂ ਮੈਨੂੰ ਦੱਸ ਦਿਓ, ਮੈਂ ਉਹੀ ਕੰਮ ਕਰ ਲੈਂਦੀ ਆ।
ਚੱਲ ਏਦਾਂ ਕਰ, ਮੈਂ ਲਾਗੇ ਭਾਂਡੇ ਮਾਂਜ ਦਿੰਨੀ ਆ ਤੇ ਕੋਹ ਮਾਂਜੇ ਪਏ ਆ, ਉਹ ਤੂੰ ਛਾਨਣੇ 'ਚ ਟੰਗ ਦੇ ਤੇ ਮੈਂ ਭਾਂਡੇ ਮਾਂਜ ਲੈਨੀ ਆ। ਹੋਰ ਬਾਕੀ ਜਿਹੜਾ ਪਾਣੀ ਪੂਣੀ ਵਾਲਾ ਕੰਮ ਆ ਨਾ, ਉਹ ਮੈਂ ਕਰ ਲੂੰਗੀ। ਪਹਿਲਾਂ ਇਹਨੂੰ ਅਕਲ ਨਹੀਂ ਆਉਂਦੀ ਵੀ ਕੰਮ ਸਾਰਾ ਤੂੰ ਆਪ ਕਰਨਾ ਵਾ, ਮੁੜ ਕੇ ਕਹਿਣਾ ਵਾ ਵੀ ਵਹੁਟੀਆਂ ਰੈਸਟ ਕਰਦੀਆਂ ਵਾ। ਹੱਥ ਸਾੜਿਆ ਇਹਦੇ ਮੁੰਡੇ ਨੇ। ਇਹ ਤੇ ਮੰਮੀ ਨੂੰ ਸਮਝ ਚਾਹੀਦੀ ਆ ਵੀ ਆਪਣੇ ਮੁੰਡੇ ਨੂੰ ਡਾਂਟ ਕੇ ਰੱਖੇ, ਉਹਨੂੰ ਕਹਿਣਾ ਨਹੀਂ ਕੁਛ ਤੇ ਸਾਡੇ ਦੁਆਲੇ ਹੋ ਜਾਣਾ ਹੁੰਦਾ ਵਾ।
ਦੀਦੀ ਮੈਂ ਸਮਝਦੀ ਆ ਤੁਸੀਂ ਮੇਰਾ ਦੁੱਖ ਕਰਦੇ ਹੋ। ਜੇ ਮੈਂ ਹੁਣ ਵੀ ਜਾ ਕੇ ਲੰਮੇ ਪੈ ਗਈ ਨਾ ਤੇ ਪਤਾ ਨਹੀਂ ਮੰਮੀ ਨੇ ਮਨੀ ਨੂੰ ਕੀ ਆਖ ਦੇਣਾ ਤੇ ਕੀ ਉਹਨਾਂ ਨੇ ਸੋਚ ਕੇ ਮਨ 'ਚ ਤੇ ਆ ਜਾਣਾ ਵਾ। ਮੈਂ ਲੰਮੇ ਤੇ ਹੁਣ ਬਿਲਕੁਲ ਨਹੀਂ ਪੈਣਾ, ਤੁਰੀ ਫਿਰਦੀ ਮੰਮੀ ਨੂੰ ਦਿਸੂੰਗੀ। ਜਿਹੜਾ ਵੀ ਕੋਈ ਥੋੜਾ ਬਹੁਤਾ ਕੰਮ ਹੈ ਮੈਂ ਇੱਕ ਹੱਥ ਨਾਲ ਕਰਦੀ ਰਹਿੰਦੀ ਆ।
ਉਹ ਤੇ ਗੱਲ ਆ ਭੈਣਾ, ਅੱਜ ਜਦੋਂ ਵਿਆਹ ਕਾਹਦੇ ਮੁੰਡਿਆਂ ਦੇ ਹੋ ਜਾਂਦੇ ਆ, ਆਖ ਦਿੰਦੀਆਂ ਵਾ ਨੌਕਰਾਣੀਆਂ ਲੈਣ ਦਿੱਤੀਆਂ ਵਾ। ਤੇ ਜੇ ਇਹੋ ਕਿਤੇ ਇਹਨਾਂ ਦੀ ਕੁੜੀ ਵਿਆਹੀ ਹੋਵੇ ਤੇ ਉਹ ਕਿਤੇ ਬਿਮਾਰ ਹੋ ਜੇ ਤੇ ਉਦੋਂ ਇਹਨਾਂ ਨੂੰ ਦੁੱਖ ਲੱਗ ਜਾਣਾ ਵਾ ਵੀ ਸੱਸਾਂ ਕੰਮ ਡਾਉਂਦੀਆਂ ਵਾ। ਪਰ ਇਹ ਨਹੀਂ ਨਾ ਚੇਤਾ ਵੀ ਆਪ ਵੀ ਤੁਸੀਂ ਸੱਸਾਂ ਬਣ ਬਣ ਕੇ ਵਿਖਾਲਣ ਡਈਆਂ ਜੇ।
ਦੀਦੀ ਜੋ ਕੁਝ ਸਾਡੇ ਨਾਲ ਹੋਣ ਡਿਆ ਵਾ, ਹਰ ਧੀ ਨਾਲ ਇਦਾਂ ਹੀ ਹੁੰਦਾ ਹੋਊਗਾ।
ਤੇ ਹਰ ਇੱਕ ਨਹੀਂ ਹੁੰਦਾ ਵਾ। ਅਸੀਂ ਸਿਰਫ ਪੇਕਿਆਂ ਦੇ ਘਰ ਹੀ ਧੀਆਂ ਵਾ, ਇੱਥੇ ਆਣ ਕੇ ਨੋਹਾਂ ਬਣ ਜਾਂਦੀਆਂ ਵਾ। ਭਾਵੇਂ ਕੋਈ 16 ਸਾਲਾਂ ਦੀ ਵਿਆਹ ਦੇ ਤੇ ਭਾਵੇਂ ਕੋਈ 12 ਸਾਲਾਂ ਦੀ ਵਿਆਹ ਦੇ, ਉਹ ਜਦੋਂ ਵਿਆਹੀ ਆ ਜਾਣ ਨਾ, ਆਖੇ ਤੈਨੂੰ ਕਾਹਦਾ ਨੀਂਦਰਾ ਚੜਿਆ ਵਾ, ਤੈਨੂੰ ਕਾਹਦੀ ਰੈਸਟ ਪਈ ਆ, ਆਹ ਗੱਲਾਂ ਹੁੰਦੀਆਂ ਹੀ ਓ। ਇਹ ਤੋਂ ਤਾਂ ਚੰਗਾ ਵਾ 25-26 ਸਾਲਾਂ ਦੀ ਧੀ ਕਰਕੇ ਵਿਆਹੀ ਹੋਵੇ, ਨਾਲੇ ਸਾਰੇ ਕੰਮ ਦੀ ਜਾਂਚ ਆ ਜਾਂਦੀ ਆ ਤੇ ਨਾਲੇ ਸਾਰਾ ਕੰਮ ਕਰਨ ਦਾ ਕੋਈ ਮੇਣਾ ਵੀ ਨਹੀਂ ਹੁੰਦਾ। ਤੇ ਜੇ ਕੋਈ ਰੈਸਟ ਕਰ ਵੀ ਲਵੇ ਨਾ ਤੇ ਸੱਸਾਂ ਨਹੀਂ ਜੀਣ ਦਿੰਦੀਆਂ।
ਦੀਦੀ ਰੈਸਟ ਦੀ ਵੀ ਕੋਈ ਗੱਲ ਨਹੀਂ, ਬੰਦੇ ਨੂੰ ਦੁੱਖ ਤਕਲੀਫ ਨਾ ਹੋਵੇ ਫਿਰ ਤੇ ਕੋਈ ਗੱਲ ਨਹੀਂ ਏਦਾਂ ਦੀ। ਦੀਦੀ ਮੰਮੀ ਨੇ ਵੇਖ ਲਿਆ ਤੇ ਫੇਰ ਬੋਲੂਗੀ ਕਿ ਇੱਥੇ ਖਲੋਤੀ ਗੱਲਾਂ ਕਰਨੀ, ਮੈਂ ਭਾਂਡੇ ਟੰਗ ਹੀ ਲੈਣੀ ਆ।
ਨਹੀਂ ਮੰਮੀ ਕਿਹੜੀ ਇੱਥੇ ਆ, ਮੰਮੀ ਤੇ ਹੌਲੀ ਜੀ ਨਾ ਖਿਸਕ ਗਈ ਆ, ਗੂਣੇ ਮੱਠੇ ਫੜਾ ਗਈ ਆ ਵੀ ਖਾਓ ਤੁਸੀਂ। ਹੁਣ ਉੱਥੇ ਜਾ ਕੇ ਹੁੰਮ ਹੁਮਾ ਕੇ ਕੰਮ ਕਰੂਗੀ ਨਾ ਵੀ ਮੇਰੀ ਸੋਭਾ ਹੋਵੇ। ਬਾਹਰ ਕੰਮ ਕਰਨ ਦਾ ਕੀ ਫਾਇਦਾ ਜਦੋਂ ਘਰ ਹੀ ਦੁਖੀ ਆ ਸਾਰੇ ਜਾਣੇ, ਵੀ ਤੂੰ ਲਾਗੋਂ ਕੰਮ ਕਰਾ। ਪਤਾ ਵੀ ਹੈਗਾ ਵੀ ਇੱਕ ਨੌਂ ਦਾ ਹੱਥ ਸੜਿਆ ਵਾ, ਦੂਜੀ ਨੇ ਕਿੰਨਾ ਕੁ ਕੰਮ ਕਰ ਲੈਣਾ ਵਾ।
ਕਿਉਂ ਦੀਦੀ, ਕੀ ਗੱਲ ਹੋਈ? ਨਾਲੇ ਬਾਹਰ ਗੱਲਾਂ ਕਰਨ ਡਏ ਸੀ, ਕੰਨੀ ਆਵਾਜ਼ ਤੇ ਮੇਰੇ ਪੈਂਦੀ ਸੀ, ਪਰ ਮੈਨੂੰ ਪੂਰਾ ਨਹੀਂ ਪਤਾ ਲੱਗਿਆ ਸੀ, ਮੈਂ ਦਵਾਈ ਖਾ ਕੇ ਲੰਮੇ ਪਈ ਹਾਂ।
ਨਹੀਂ ਭੈਣਾ ਕੀ ਦੱਸਾਂ, ਆਣਾ ਮਣੀ ਹੈ ਨਾ, ਆ ਤੇਰੇ ਵੀਰ ਦੇ ਹੱਥੀਂ ਪੈ ਗਿਆ, ਗਾਲ ਘੁੱਟਣ ਪਿਆ ਵਾ।
ਹਾਏ ਮੈਂ ਮਰ ਜਾਂ, ਕਿਹੜੀ ਗੱਲੋਂ?
ਕੀ ਪਤਾ ਕਿਹੜੀ ਗੱਲੋਂ, ਗੱਲ ਦਾ ਪੂਰੀ ਦਾ ਤੇ ਮੈਨੂੰ ਵੀ ਨਹੀਂ ਪਤਾ, ਪਰ ਰਘਬੀਰ ਹੁਣ ਬਹੁਤ ਤਰ੍ਹਾਂ ਖਿੱਝ ਗਿਆ ਵਾ। ਕਹਿੰਦਾ ਵਾ ਵੀ ਮੈਂ ਅੱਡ ਹੋਣਾ ਵਾ। ਜੇ ਮੰਮੀ ਨੇ ਅੱਡ ਨਾ ਨਾ ਕੀਤਾ, ਇੰਨੀ ਹੁਣ ਖਿੱਝ ਚੜੀ ਪਈ ਆ, ਇਹ ਕਦੀ ਤੇਰੇ ਦੁਆਲੇ ਹੋ ਜਾਂਦਾ ਤੇ ਕਦੀ ਹੋ ਜਾਂਦਾ ਸਾਡੇ ਦੁਆਲੇ। ਅਸੀਂ ਇੰਨੀ ਖਿਜੇ ਪਏ ਨਾ, ਅਸੀਂ ਘਰ ਛੱਡ ਕੇ ਹੀ ਚੱਲ ਜਾਣਾ ਵਾ, ਜੇ ਮੰਮੀ ਨੇ ਅੱਡ ਨਾ ਕੀਤਾ ਤੇ।
ਨਹੀਂ ਨਹੀਂ ਦੀਦੀ, ਇਦਾਂ ਨਾ ਕਰੋ ਤੁਸੀਂ। ਤੁਸੀਂ ਮੇਰੇ ਬਾਰੇ ਸੋਚੋ, ਅਜੇ ਤੁਸੀਂ ਸਾਰੇ ਜਣੇ ਘਰ ਹੋ, ਮੈਨੂੰ ਬਚਾ ਲੈਂਦੇ ਹੋ। ਦੀਦੀ, ਮੇਰਾ ਬਾਅਦ ਚ ਕੀ ਬਣਨਾ ਵਾ? ਇਦਾਂ ਤੇ ਮਨੀ ਮੈਨੂੰ ਮਾਰ ਦੂਗਾ। ਤੁਹਾਡੇ ਆਸਰੇ ਨਾਲ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਏਡੀ ਵੱਡੀ ਹੈਗੀ। ਮੈਂ ਕਹਿੰਦੀ ਜੇ ਕਿਤੇ ਵੀ ਗੱਲ ਪੈਂਦੀ, ਤੁਸੀਂ ਵੇਖ ਤੇ ਲੈਂਦੇ ਹੋ ਮੈਨੂੰ।
ਵੇਖ ਤੇ ਲੈਣੀ ਆ ਗੁਰਮੀਤ, ਪਰ ਅਸੀਂ ਵੀ ਹੁਣ ਕੀ ਕਰੀਏ? ਕਿੰਨਾ ਕੁ ਚਿਰ ਅਸੀਂ ਇੱਥੇ ਵਹਿੰਦੇ ਰਹਿਣਾ ਇਹਦੇ ਮੂੰਹ ਵੱਲ? ਆ ਹੁਣ ਹੱਥੀ ਪਿਆ ਵਾ, ਕੱਲ ਨੂੰ ਕੋਈ ਹੋਰ ਕਰੂਗਾ ਤੇ ਫਿਰ ਅਸੀਂ ਕੀ ਕਰਾਂਗੇ?
ਦੀਦੀ, ਮੇਰੇ ਬਾਰੇ ਤੇ ਥੋੜਾ ਬਹੁਤਾ ਸੋਚੋ।
ਵੇਖ ਗੁਰਮੀਤ, ਤੇਰੇ ਬਾਰੇ ਕੀ ਸੋਚਾਂ ਮੈਂ? ਤੂੰ ਆਪਣੀ ਜ਼ਿੰਦਗੀ ਬਾਰੇ ਨਾ ਆਪ ਹੀ ਸੋਚ ਸਕਦੀ ਆ। ਕੱਲ ਨੂੰ ਜੇ ਕੋਈ ਨਿਆਣਾ ਹੋ ਗਿਆ ਨਾ, ਤੇਰੇ ਕੋਲ ਜਾਇਆ ਨਹੀਂ ਜਾਣਾ। ਹੁਣੇ ਹੁਣੇ ਆਪਣੀ ਜ਼ਿੰਦਗੀ ਬਾਰੇ ਸੋਚ ਲੈ, ਜੇ ਸਵਾਰਨਾ ਚਾਹੁੰਦੀ ਆ ਨਾ ਤੇ ਸਵਾਰ ਸਕਦੀ ਆ।
ਦੀਦੀ, ਮੈਂ ਸਮਝਦੀ ਤੁਹਾਡੀ ਗੱਲ ਨੂੰ, ਤੁਸੀਂ ਕਿੱਥੋਂ ਬੋਲਦੇ ਹੋ, ਪਰ ਦੀਦੀ ਮੈਂ ਤੇ ਅੱਗੇ ਇੱਕ ਥਾਂ ਤੋਂ ਆਈ ਆ ਤੇ ਜੇ ਹੁਣ ਮੈਂ ਇੱਥੋਂ ਵੀ ਛੱਡ ਕੇ ਚਲੇਗੀ, ਲੋਕਾਂ ਨੇ ਤੇ ਆਖਣਾ ਵਾ ਇਹੋ ਹੀ ਇਦਾਂ ਦੀ ਆ, ਇਹਨੂੰ ਹੀ ਬੰਦੇ ਪਸੰਦ ਨਹੀਂ ਆਉਂਦੇ। ਤੈਨੂੰ ਪਤਾ ਬੰਦਿਆਂ ਨੂੰ ਕੋਈ ਨਹੀਂ ਆਉਂਦਾ ਦੀਦੀ, ਜਨਾਨੀਆਂ ਦੇ ਮੱਥੇ ਕਲੰਕ ਲੱਗਦਾ ਵਾ।
ਬਾਊ, ਕਹਿੰਦੇ ਤੇ ਹੈਗੇ ਆ ਲੋਕੀ, ਪਰ ਆਪਣੀ ਜ਼ਿੰਦਗੀ ਬਰਬਾਦ ਥੋੜੀ ਕਰ ਲੈਣੀ ਆ, ਨਰਕ 'ਚ ਥੋੜੀ ਪੈ ਜਾਣਾ ਹੁਣ। ਜੇ ਬਚਣਾ ਚਾਹੁੰਦੀ ਆ ਨਾ ਤੇ ਬਚ ਜਾ।
ਚਲੋ ਦੀਦੀ, ਕੋਈ ਨਹੀਂ, ਮੈਂ ਆਪਣੇ ਮਨ ਨਾਲ ਸਲਾਹ ਕਰਦੀ, ਮੈਂ ਸੋਚਦੀ ਆ ਕੀ ਕਰਨਾ ਵਾ। ਮਨਾ, ਦੀਦੀ ਦੀ ਗੱਲ ਵੀ ਸਹੀ ਆ। ਮੈਂ ਨਾ ਝੂਠੀ ਆਸ ਲਾ ਲੈਣੀ ਇਹਨਾਂ ਤੋਂ, ਇਹਨਾਂ ਦਾ ਪਿਆਰ ਵੇਖ ਕੇ। ਦੋ ਗੱਲਾਂ ਇਹਨਾਂ ਪਿਆਰ ਦੀਆਂ ਕੀਤੀਆਂ ਨਹੀਂ ਤੇ ਮੇਰਾ ਮਨ ਉੱਥੇ ਹੀ ਪਿਘਲ ਜਾਂਦਾ ਵਾ। ਅੱਜ ਨਾ ਮੈਂ ਹਿੰਮਤ ਕਰਕੇ ਤੇ ਇਹਨਾਂ ਨੂੰ ਬੋਲ ਹੀ ਦੇਣਾ ਵਾ ਵੀ ਮੈਂ ਗੁਲਾਮੀ ਦੀ ਜ਼ਿੰਦਗੀ ਨਹੀਂ ਜੀ ਸਕਦੀ। ਜਾਂ ਤੇ ਮੈਨੂੰ ਚੱਜ ਨਾਲ ਮੇਰੀ ਜ਼ਿੰਦਗੀ ਜੀ ਲੈਣ ਦਿਓ ਤੇ ਜਾਂ ਫਿਰ ਮੈਨੂੰ ਨਾ ਮੇਰੇ ਪੇਕੇ ਜਾਣ ਦਿਓ, ਮੈਂ ਪੇਕੇ ਚਲੀ ਜਾਣਾ। ਆਹ ਨਾ ਜ਼ਿੰਦਗੀ ਥੋੜ੍ਹਾ, ਇਹਨੂੰ ਤੇ ਨਰਕ ਦੀ ਜ਼ਿੰਦਗੀ ਕਹਿੰਦੇ ਨੇ। ਜੇ ਮੰਮੀ ਇੱਦਾਂ ਮੇਰੇ ਨਾਲ ਕਰਦੇ ਸੀ ਤੇ ਇਹ ਚੰਗੀ ਤਰ੍ਹਾਂ ਰਹਿੰਦੇ, ਕਿਉਂਕਿ ਮੰਮੀ ਇੱਦਾਂ ਮੇਰੇ ਨਾਲ ਕਰਦੇ ਤੇ ਮੈਂ ਜਰ ਲੈਂਦੀ। ਇਹ ਤੇ ਮੇਰੇ ਨਾਲ ਪਿਆਰ ਨਾਲ ਚੱਜ ਨਾਲ ਰਹਿੰਦੇ ਨਾ, ਤੇ ਮੈਂ ਮੰਮੀ ਤੇ ਤਸੀਹੇ ਮੈਂ ਜਰ ਹੀ ਲੈਂਦੀ, ਕੋਈ ਗੱਲ ਨਹੀਂ ਸੀ। ਪਰ ਇਹਨਾਂ ਨੂੰ ਅੱਜ ਆ ਲੈਣ ਦੇ, ਮੈਂ ਵੀ ਅੱਜ ਗੱਲ ਨਾ ਆਰ ਜਾਂ ਪਾਰ ਦੀ ਬੰਨੇ ਲਾ ਹੀ ਦੇਣੀ ਆ।
ਵੀਰ।